ਸਰਕਾਰ ਮਨ ਨਹੀਂ ਸੰਭੇਗੀ, ਫਿਰ ਹਮਾਰੇ ਬੱਚੇ ਮਰ ਜਾਏਂਗੇ, ਹਮ ਮਰ ਜਾਏਂਗੇ। ਜੇ ਸੱਚ ਪੁੱਛਾ ਤਾਂ ਨਹੀਂ ਚਾਹ ਪੁੱਛਣ ਜੋਗੇ ਨਹੀਂ।
ਸਾਢੇ ਤਿੰਨ ਮਹੀਨੇ ਸਾਨੂੰ ਹੋ ਗਏ ਜੀ ਇੱਥੇ ਤਿੰਨ ਮੰਤਰੀ ਆ ਚੁੱਕੇ ਅਤੇ ਇੱਥੇ ਆ ਕੇ ਫੋਟੋਆਂ ਖਿਚਵਾ ਕੇ ਚਲੇ ਗਏ। ਸਾਨੂੰ ਕਹਿ ਕੇ ਗਏ ਖੁੱਡੀਆਂ ਆਇਆ, ਉਹ ਕਹਿੰਦੇ ਸਾਡੇ ਤੁਹਾਡੇ ਖੇਤਾਂ ਦੀ ਅਸੀਂ ਭਰਪਾਈ ਕਰ ਦਿਆਂਗੇ। ਤਾਂ ਮੁਆਵਜ਼ਾ ਸਾਨੂੰ ਲੱਖ ਦੀ ਬਜਾਏ ਕੁਛ ਯਾਨੀ ਕਿ ਦੋ ਹਜ਼ਾਰ ਰੁਪਏ ਕਿੱਲਾ ਬਣਦਾ ਮੁਆਵਜ਼ਾ ਦਿੱਤਾ ਗਿਆ। ਸਾਡੇ ਪਿੰਡ ਦੇ ਵਿੱਚ ਬਿਲਕੁਲ ਜਾ ਕੇ ਤੁਸੀਂ ਕਿਸੇ ਜ਼ਿਮੀਂਦਾਰ ਨੂੰ ਪੁੱਛ ਲਿਓ, ਬਿਲਕੁਲ ਪਾਣੀ ਨਹੀਂ ਹੈ, ਪਾਈਪ ਲਾਈਨਾਂ ਟੁੱਟੀਆਂ ਹੋਈਆਂ, ਬਿਜਲੀ ਦੇ ਖੰਭੇ ਟੁੱਟੇ ਪਏ ਆ।
ਸਾਢੇ ਤਿੰਨ ਮਹੀਨੇ ਹੋ ਗਏ ਨੇ ਉਸ ਤਬਾਹੀ ਨੂੰ ਜਿਸ ਨੇ ਪੂਰੇ ਪੰਜਾਬ ਨੂੰ ਤਬਾਹ ਕੀਤਾ। ਵੱਧ ਤਬਾਹੀ ਦੀਆਂ ਤਸਵੀਰਾਂ ਪੁਆਧ ਏਰੀਏ ਤੋਂ ਸੀ, ਖਾਸ ਤੌਰ ਤੇ ਡੇਰਾ ਬੱਸੀ ਦੇ ਪਿੰਡ ਆਲਮਗੀਰ ਹੋਇਆ, ਟਵਾਣਾ ਹੋਇਆ, ਇਹਨਾਂ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਤਬਾਹੀ ਮਚਾਈ ਗਈ ਸੀ। ਉਹਨਾਂ ਪਿੰਡਾਂ ਦੇ ਵਿੱਚ ਮੁੜ ਖੜੇ ਆ। ਸਾਢੇ ਤਿੰਨ ਮਹੀਨੇ ਦੀ ਬਾਅਦ ਦੀ ਹਕੀਕਤ ਇਸ ਕੈਮਰੇ ਦੀ ਜ਼ੁਬਾਨੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹਾਲਾਤ ਕਿੱਦਾਂ ਦੇ ਨੇ, ਹਾਲਾਤ ਸਾਢੇ ਤਿੰਨ ਮਹੀਨੇ ਬਾਅਦ ਸੁਧਰੇ ਜਾਂ ਨਹੀਂ ਸੁਧਰੇ, ਕਿਸਾਨ ਕਿਸ ਹਾਲਾਤ ਦੇ ਵਿੱਚ ਆਪਣੀ ਜ਼ਿੰਦਗੀ ਜਿਉਂ ਜਿਉਂ ਰਹੇ ਨੇ। ਇਹ ਘੱਗਰ ਨੇੜਲੇ ਏਰੀਏ ਦੀਆਂ ਤਸਵੀਰਾਂ ਨੇ, ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਘੱਗਰ ਦਰਿਆ ਨਜ਼ਰ ਆਉਂਦਾ ਹੋਵੇਗਾ, ਪਰ ਇਹ ਖੇਤ ਨੇ ਜਿੱਥੇ ਝੋਨਾ ਜਿਹੜਾ ਹੈਗਾ ਬਹੁਤ ਵਧੀਆ ਖੜਾ ਸੀ, ਪਰ ਅਜਿਹੀ ਦਸ ਜੁਲਾਈ ਨੂੰ ਮਾਰ ਪਈ ਕਿ ਪੂਰਾ ਝੋਨਾ ਵਹਿ ਗਿਆ। ਹੜ੍ਹ ਦੇ ਨਾਲ ਮਿੱਟੀ ਖੇਤਾਂ ਦੇ ਵਿੱਚ ਭਰ ਗਈ। ਸਰਕਾਰ ਵੱਲੋਂ ਸਿਰਫ ਤੇ ਸਿਰਫ ਚੌਵੀ ਘੰਟੇ ਦਾ ਸਮਾਂ ਦਿੱਤਾ ਗਿਆ ਕਿ ਜੇਕਰ ਤੁਸੀਂ ਆਪਣੇ ਵਾਹਣ ਦੇ ਵਿੱਚੋਂ ਮਿੱਟੀ ਚੁੱਕਣੀ ਆ, ਵਾਹਣ ਪੱਧਰੇ ਕਰਨ ਦੇ ਚੌਵੀ ਘੰਟੇ ਤੁਹਾਨੂੰ ਸਮਾਂ ਦਿੱਤਾ ਜਾਂਦਾ ਉਸ ਮਿੱਟੀ ਚੁੱਕਣ ਦੇ ਲਈ। ਤੇ ਕੁਝ ਕਿਸਾਨ ਹੁਣ ਹਾਈ ਕੋਰਟ ਵੀ ਪਹੁੰਚੇ ਨੇ ਕਿ ਸਾਡੇ ਖੇਤਾਂ ਦੇ ਵਿੱਚ ਮਿੱਟੀ ਤਿੰਨ ਤੋਂ ਚਾਰ ਫੁੱਟ ਪਈ ਆ, ਅਸੀਂ ਅਜਿਹੇ ਹਾਲਾਤਾਂ ਦੇ ਵਿੱਚ ਸਾਡੀ ਪਹਿਲਾਂ ਹੀ ਜਿਹੜੀ ਹੈ ਕਮਰ ਟੁੱਟ ਚੁੱਕੀ ਹੈ, ਕਿਉਂਕਿ ਕਿਸਾਨ ਦੇ ਕੋਲੋਂ ਉਨੀ ਪੂੰਜੀ ਨਹੀਂ, ਉਨੇ ਸਾਧਨ ਨਹੀਂ ਕਿਸਾਨ ਦੇ ਕੋਲੇ ਕਿ ਉਹ ਆਪਣੇ ਖੇਤਾਂ ਦੇ ਵਿੱਚੋਂ ਦੋ ਘੰਟਾ ਚੌਵੀ ਘੰਟਿਆਂ ਦੇ ਵਿੱਚ ਦੋ ਦਿਨ ਦੇ ਵਿੱਚ ਮਿੱਟੀ ਚੁੱਕ ਸਕੇ। ਤਾਂ ਇਹ ਪੂਰੀਆਂ ਤਸਵੀਰਾਂ ਨੇ, ਇਹ ਤਬਾਹੀ ਦੀਆਂ ਤਸਵੀਰਾਂ ਨੇ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਨੇ। ਕਿਸਾਨ ਸਾਡੇ ਨਾਲ ਹੀ ਗੱਲਬਾਤ ਇਹਨਾਂ ਕਰ ਲੈਣਾ ਇਹ ਕਿ ਕਿਸ ਤਰੀਕੇ ਦੇ ਨਾਲ ਸਾਢੇ ਤਿੰਨ ਮਹੀਨੇ ਇਹਨਾਂ ਨੇ ਗੁਜ਼ਾਰੇ, ਕਿਸ ਤਰੀਕੇ ਦੇ ਹਾਲਾਤ ਰਹੇ ਜੀ ਪੂਰੇ ਸਾਢੇ ਤਿੰਨ ਮਹੀਨੇ ਦੇ ਦੌਰਾਨ।
ਸਾਢੇ ਤਿੰਨ ਮਹੀਨੇ ਸਾਨੂੰ ਹੋ ਗਏ ਜੀ ਇੱਥੇ ਤਿੰਨ ਮੰਤਰੀ ਆ ਚੁੱਕੇ ਅਤੇ ਇੱਥੇ ਆ ਕੇ ਫੋਟੋਆਂ ਖਿਚਵਾ ਕੇ ਚਲੇ ਗਏ।
ਜੀ।
ਸਾਨੂੰ ਕਹਿ ਕੇ ਗਏ ਖੁੱਡੀਆਂ ਆਇਆ, ਉਹ ਕਹਿੰਦੇ ਸਾਡੇ ਤੁਹਾਡੇ ਖੇਤਾਂ ਦੀ ਅਸੀਂ ਭਰਪਾਈ ਕਰ ਦਿਆਂਗੇ। ਜਿਹੜੀ ਸਾਡੀ ਮੀਟਿੰਗ ਏ ਡੀ ਸੀ ਨਾਲ ਹੋਈ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੇ ਖੱਡੇ ਨੇ ਤੁਹਾਨੂੰ ਅਸੀਂ ਲੱਖ ਰੁਪਇਆ ਮੁਆਵਜ਼ਾ ਦਿਵਾਉਣਗੇ। ਤਾਂ ਮੁਆਵਜ਼ਾ ਸਾਨੂੰ ਲੱਖ ਦੀ ਬਜਾਏ ਕੁਛ ਯਾਨੀ ਕਿ ਦੋ ਹਜ਼ਾਰ ਰੁਪਏ ਕਿੱਲਾ ਬਣਦਾ ਮੁਆਵਜ਼ਾ ਦਿੱਤਾ ਗਿਆ।
ਜੀ।
ਤੋ ਜੋ ਅਸੀਂ ਆਪਣੀ ਐਂਟਰੀਆਂ ਵੀ ਦਿਖਾ ਦੇ, ਅਸੀਂ ਕੋਈ ਝੂਠ ਨਹੀਂ ਬੋਲਦੇ। ਮੈਂ ਪਿੰਡ ਦਾ ਲੰਬੜਾ ਲੰਬੜਦਾਰ ਹਾਂ ਜਸਵੰਤ ਸਿੰਘ। ਆ ਕੇ ਸਾਨੂੰ ਜਦ ਮਰਜ਼ੀ ਕੋਈ ਉਰੇ ਉਹ ਕਰੇ।
ਨਹੀਂ, ਪਰ ਸਰਕਾਰ ਨੇ ਦਾਅਵਾ ਕੀਤਾ ਕਿ ਤੁਹਾਡੇ ਮਤਲਬ ਕਿ ਵਾਹਣ ਪੱਧਰੇ ਕਰਾਉਣ ਦੇ ਲਈ ਤੇਲ ਵੀ ਦਿੱਤਾ ਤੁਹਾਨੂੰ, ਪੂਰੇ ਪੂੰਜੀ ਵੀ ਦਿੱਤੀ ਕਿ ਤੁਸੀਂ ਵਾਹਣ ਪੱਧਰੇ ਕਰ ਲਓ, ਕਣਕ ਬੀਜ ਲਓ। ਕਣਕ ਦੀ ਬਿਜਾਂਦ ਹੋ ਪਾਵੇਗੀ ਕਿ ਨਹੀਂ ਹੋ ਪਾਵੇਗੀ?
ਬਿਲਕੁਲ ਨਹੀਂ ਜੀ, ਕਣਕ ਦੀ ਨਹੀਂ ਹੋ ਸਕਦੀ। ਪਿੱਛੇ ਝੋਨਾ ਵਾਰਸ ਝੋਨਾ ਵਾਰਸ ਚਾਈਨਾ ਨੇ ਮਾਰਤਾ, ਪਰ ਐਤਕੀ ਸਾਨੂੰ ਝੋਨਾ ਵੀ ਨਹੀਂ ਹੋਇਆ।
ਹੂੰ ਹੂੰ
ਸਾਡੇ ਖੇਤਾਂ ਦੀ ਮਿੱਟੀ ਵੀ ਪੁੱਟ ਕੇ ਲੈ ਗਏ ਘੱਗਰ, ਜੋ ਕਿ ਤਿੰਨ ਡੈਮਾਂ ਦਾ ਪਾਣੀ ਇੱਕਦਮ ਛੱਡਿਆ ਇਹਨਾਂ ਨੇ।
ਹੂੰ ਕਿਸਾਨਾਂ ਦੇ ਹਾਲਾਤ ਕੀ ਨੇ ਤੁਹਾਡੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ?
ਸਾਡੇ ਪਿੰਡ ਦੇ ਵਿੱਚ ਬਿਲਕੁਲ ਜਾ ਕੇ ਤੁਸੀਂ ਕਿਸੇ ਜ਼ਿਮੀਂਦਾਰ ਨੂੰ ਪੁੱਛ ਲਿਓ, ਬਿਲਕੁਲ ਪਾਣੀ ਨਹੀਂ ਹੈ। ਪਾਈਪ ਲਾਈਨਾਂ ਟੁੱਟੀਆਂ ਹੋਈਆਂ, ਬਿਜਲੀ ਦੇ ਖੰਭੇ ਟੁੱਟੇ ਪਏ ਆ।
ਹੂੰ
ਕੋਈ ਆ ਕੇ ਇੱਥੇ ਸਾਢੇ ਤਿੰਨ ਮਹੀਨੇ ਹੋ ਗਏ, ਕਿਸੇ ਨੇ ਆ ਕੇ ਸਾਡੀ ਕੋਈ ਸਾਰ ਨਹੀਂ ਪੁੱਛੀ। ਨਾ ਇਹ ਸਾਡਾ ਜਿੱਥੇ ਅਸੀਂ ਖੜ੍ਹੇ ਹਾਂ, ਇਹ ਰਸਤਾ ਸਾਡੇ ਪਿੰਡ ਦਾ ਮੇਨ, ਇਹ ਵੀ ਰਸਤਾ ਟੁੱਟਿਆ ਪਿਆ। ਉੱਧਰ ਦੂਜੀ ਦੂਜੀ ਸਾਈਡ ਵੀ ਸਾਨੂੰ ਅੱਧੀ ਜ਼ਮੀਨ ਪੈਂਦੀ ਆ, ਉੱਥੇ ਵੀ ਸਾਡੇ ਕੋਲ ਕੋਈ ਸਾਧਨ ਨਹੀਂ,
ਹੂੰ ਤੇ ਉਧਰ ਸਾਧਨ ਜਾਣ ਦਾ ਫਿਰ ਜੀ ਦੂਸਰੇ ਪਾਸੇ?
ਉੱਥੇ ਕੋਈ ਸਾਧਨ ਨਹੀਂ ਹੈ ਜੀ।
ਹਾਂ
ਬਹੁਤ ਮੁਸ਼ਕਲ ਨਾਲ ਜ਼ਿਮੀਂਦਾਰ ਟਰੈਕਟਰ ਵਿਚਾਰੇ ਧੱਕੇ 'ਤੇ ਤਾਰ ਕੇ ਹੇਠਾਂ ਲੇਦੇ ਆ, ਕੋਈ ਸਾਧਨ ਨਹੀਂ ਹੈਗਾ। ਐਸ ਡੀ ਐਮ ਸਾਹਿਬ ਨੂੰ ਵੀ ਅਸੀਂ ਰੈਂਪ ਬਾਰੇ ਕਹਿ ਚੁੱਕੇ ਹਾਂ ਵੀ ਸਾਡਾ ਰੈਂਪ ਬਣਾਇਆ ਜਾਵੇ। ਇਹ ਡੀ ਡੀ ਸੀ ਸਾਹਿਬ ਨੂੰ ਵੀ, ਮੈਡਮ ਨੂੰ ਵੀ ਅਸੀਂ ਮਿਲ ਚੁੱਕੇ ਹਾਂ ਅਤੇ ਆਪਾਂ ਡੀ ਸੀ ਸਾਹਿਬ ਨੂੰ ਤਿੰਨ ਮੀਟਿੰਗਾਂ ਕਰ ਚੁੱਕੇ ਹਾਂ। ਇੱਥੇ ਅਸੀਂ ਜਾਮ ਵੀ ਲਾਇਆ ਕਿ ਸਾਡੀ ਮੰਗਾਂ ਕਿਉਂ ਨਹੀਂ ਮੰਨੀਆਂ ਗਈਆਂ।
ਵੀ ਮਹਾਰਾਜ ਉਹ ਦੇਖ ਲਓ ਵੀ ਉਹ ਜਿਹੜੇ ਖੱਡੇ ਪੜੇ ਵੇ ਆ, ਇਨਕੀ ਹਾਲਤ ਦੇਖੋ, ਪਾਈਪ ਲਾਈਨਾਂ ਟੁੱਟ ਗਈ, ਇਨਕਾ ਕੋ ਮਿਲਣਾ ਚਾਹੀਦਾ।
ਹਾਂ ਹਾਂ ਹੂੰ
तो खड्डे जद अंटवाओ, ਪਾਈਪ ਲਾਈਨਾਂ ਦਬਵਾਓ ਵੀ ਹੋ
ਹੂੰ ਕਿਸਾਨ ਕਰੇਗਾ ਕੀ ਇਹਨਾਂ ਹਾਲਾਤਾਂ ਦੇ ਵਿੱਚ? ਝੋਨਾ ਹੋਇਆ ਨਹੀਂ, ਕਣਕ ਬੀਜੀ ਨਹੀਂ ਜਾਣੀ।
ਕਿਆ ਕਰਾਂਗੇ, ਕੁਛ ਨਹੀਂ ਹੋਇਆ, ਫਿਰ ਭੁੱਖੇ ਮਰਾਂਗੇ, ਹੋਰ ਕਿਆ। ਮੰਗਣੇ ਨੂੰ ਵੀ ਕਿਸੇ ਕਿਸੇ ਕਾ ਜਾਂਗੇ, ਕੌਣ ਦੇਗਾ?
ਹਾਂ
ਜੇ ਮੰਗਣ ਜਾਵਾਂਗੇ ਕੌਣ ਦੇਗਾ?
ਹਾਂ ਹੂੰ
ਅਗਲਾ ਕਹੇਗਾ ਉਹੀ ਫਿਰਾਂ।
ਹੂੰ
ਇਹ ਸਾਰੇ ਸਾਹਮਣੇ ਦਿਖ ਰਹੀ ਆ
ਹੂੰ
ਹਾਲਤ ਹਮਾਰੀ ਮਾੜੀ ਜ਼ਿਮੀਂਦਾਰੇ ਕੀ।
ਹੂੰ
ਹਾਂ,
ਜੀਵਨ ਬਸਰ ਕਿਵੇਂ ਹੋਵੇਗਾ ਫਿਰ ਜੀ?
ਫਿਰ ਮਰ ਜਾਵਾਂਗੇ, ਹੋਰ ਕਿਆ ਹੋਵਾਂਗੇ, ਇਸ ਤੋਂ ਉੱਪਰ ਨਹੀਂ।
ਹੂੰ ਲਵਾਰਸ ਛੱਡਤਾ ਸਰਕਾਰ ਨੇ।
ਜਦ ਜੀ ਸਰਕਾਰ ਮਾਨੂੰ ਨਹੀਂ ਸੰਭਾਗੀ, ਫਿਰ ਹਮਾਰੇ ਬੱਚੇ ਮਰ ਜਾਏਂਗੇ, ਹਮ ਮਰ ਜਾਏਂਗੇ।
ਹਾਂ ਕਿੰਨਾ ਕੁ ਸਰਕਾਰੀ ਬੰਦੇ, ਸਰਕਾਰ ਦੇ ਬੰਦੇ ਵੀ ਇੱਥੇ ਆਏ, ਤਰਾਸਦੀ ਤੁਹਾਡੀ ਅੱਖਾਂ ਦੇ ਸਾਹਮਣੇ, ਕੈਮਰੇ ਦੇ ਸਾਹਮਣੇ ਹੈਗੀ ਆ।
ਉਲਾ ਦੋ ਜੀ ਕੋਈ ਨਾ ਪੁੱਛਾ, ਗੱਡੀਆਂ ਪਰ ਗੱਡੀਆਂ ਆ ਲਈ, ਕੋਈ ਕਦੀ ਕੋਈ ਆ ਜਾਂਦਾ, ਸੌ ਸੌ ਆਦਮੀ ਆ ਜਾਂਦਾ, ਗੱਡੀਆਂ ਆ ਜਾਂਦੀ, ਕਈ ਪਾਰਟੀਆਂ ਕੀ ਆ ਜਾਂਦੀ, ਮਨ ਕੋਈ ਸੋਝੀ ਨਹੀਂ ਹੈ।
ਹੂੰ ਹੂੰ ਕੋਈ ਰੁਪਈਆ ਆਇਆ?
ਕੋਈ ਗਰਮੀ ਦੀ ਉਹੀ ਬਤਾ ਰਿਹਾ ਜੀ, ਕਿਆ ਕਿਆ ਆਇਆ, ਖਨੀ ਇੱਕ ਡਾਂਗਾ ਉਹ ਖਰਾਬੇ ਦਾ ਥੋੜਾ ਸਾ।
ਹਾਂ,
ਹਾਂ ਹੈ
ਦੋ ਹਜ਼ਾਰ ਰੁਪਏ।
ਦੋ ਹਜ਼ਾਰ ਰੁਪਏ ਏਕੜ ਦਾ ਜਾਨੀ।
ਉਹਦੇ ਨਾਲ ਗੁਜ਼ਾਰਾ ਹੋ ਜਾਊਗਾ ਦੋ ਹਜ਼ਾਰ ਰੁਪਏ ਨਾਲ?
ਔਰ ਉਹਨੂੰ ਪਤਾ ਜੀ ਕਿਆ ਬਣਾ।
ਹਾਂ, ਤਾਂ ਇਹ ਬਜ਼ੁਰਗ ਨੇ ਬ- ਅਹ ਲੰਬਾ ਸਮਾਂ ਇਹਨਾਂ ਪਿੰਡਾਂ ਦੇ ਵਿੱਚ ਗਏ। ਬਾਈ, ਦੋ ਹਜ਼ਾਰ ਰੁਪਏ ਨਾਲ ਗੁਜ਼ਾਰਾ ਹੋ ਜਾਊਗਾ ਜਿਹੜਾ ਦੋ ਦੋ ਹਜ਼ਾਰ ਰੁਪਏ ਪਾਇਆ?
ਦੋ ਹਜ਼ਾਰ ਨਾਲ ਕੁਝ ਨਹੀਂ ਬਣਦਾ ਜੀ, ਦਸ ਲੀਟਰ ਵੀਹ ਲੀਟਰ ਤੇਲ ਨਹੀਂ ਆਉਂਦਾ ਜੀ ਦੋ ਹਜ਼ਾਰ ਦਾ ਤਾਂ ਜੀ।
ਹਾਂ ਹਾਂ ਕਿਵੇਂ ਹਾਲਾਤ ਕਿਵੇਂ ਦੇਖਦੇ ਹੋ ਫਿਰ ਜੀ?
ਕਿੱਲੇ ਪਿੱਛਾ ਪਾਇਆ ਜੀ
ਹਾਲਾਤ ਤਾਂ ਸਾਰੇ ਸਾਹਮਣੇ ਆ ਜੀ, ਹਾਲਾਤ ਤਾਂ ਮਾੜੇ ਆ ਜੀ, ਬਹੁਤ ਮਾੜੇ ਹਾਲਾਤ ਆ ਜੀ।
ਹੂੰ
ਕਣਕ ਨਹੀਂ ਬੀਜੀ ਜਾਣੀ ਜੀ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ ਜੀ।
ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈ।
ਬਾਬਾ, ਕਿਵੇਂ ਫਿਰ ਜ਼ਿੰਦਗੀ ਕਿਵੇਂ ਨਿਕਲਦੀ ਆ?
ਮਰਾਂਗੇ ਹੋਰ ਕੀ, ਮਰ ਜਾਂਗੇ।
ਹੈਂ, ਜ਼ਿੰਦਗੀ ਕਿਵੇਂ ਨਿਕਲਦੀ ਆ ਫਿਰ?
क्या पता।
ਹੈਂ ਹੈਂ
ਜ਼ਿੰਦਗੀ ਕਿਆ, ਜ਼ਿੰਦਗੀ ਕਿਸ ਤਰ੍ਹਾਂ ਨਿਕਲੇ ਜਾਂ ਫੀ- ਬੱਚਿਆਂ ਦੀ ਫੀਸ ਭਰਨੇ ਵਾਸਤੇ ਵੀ ਸਾਨੂੰ ਬਹੁਤ ਫਿਕਰ ਹੋ ਰਹੀ, ਕਿਸ ਤਰ੍ਹਾਂ ਅਸੀਂ ਅੱਗੇ ਜਾ ਕੇ ਹਾੜੀ ਨਹੀਂ ਹੋਣੀ, ਕਿਉਂਕਿ ਸਾਰੇ ਪਿੰਡ ਦੇ ਕੋਲ ਇੱਥੇ ਆਪਣਾ ਆ ਕੇ ਘੱਗਰ ਦਰਿਆ ਅਤੇ ਝਲਮਲ ਨਦੀ, ਦੋ ਦਰਿਆ ਇੱਥੇ ਇਕੱਠੇ ਹੁੰਦੇ ਸੀ, ਜੋ ਕਿ ਰਲ ਮਿਲ ਕੇ ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿ ਰਹੇ, ਦੇਖੋ ਇਹਨਾਂ ਨੂੰ ਅਸੀਂ ਬਾਨਵੇਂ ਸੀਟਾਂ ਦਿੱਤੀਆਂ, ਇਹੀ ਕਰਕੇ ਦਿੱਤੀਆਂ ਕਿ ਜਿੱਥੇ ਇਹ ਆਪਣਾ ਕੁਛ ਨਾ ਕੁਛ ਜ਼ਿਮੀਂਦਾਰੇ ਦਾ ਅਤੇ ਹੋਰ ਆਮ ਮਜ਼ਦੂਰਾਂ ਦਾ ਸਭ ਦਾ ਕੰਮ ਕਰਨਗੇ, ਪਰ ਸਾਰੇ ਝੂਠੇ ਵਾਅਦੇ ਨਿਕਲ ਰਹੇ, ਕਿਉਂਕਿ ਸਾਡੇ ਇੱਥੇ ਝਲਮਲ ਨਦੀ ਦਾ ਪਾਣੀ ਤੁਸੀਂ ਜਾ ਕੇ ਚੈੱਕ ਕਰ ਲਿਓ, ਇੰਨਾ ਕਾਲਾ।
ਹਾਂ ਹਾਂ ਹੂੰ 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 ਹੂੰ
ਨਾਹਰ ਫੈਕਟਰੀ, ਐਲਫਾ ਫੈਕਟਰੀ, ਅਸੀਂ ਕਹਿ ਚੁੱਕੇ।
ਚਲੋ ਉਹ ਤਾਂ ਵੱਖਰੀਆਂ ਗੱਲਾਂ ਹੈਗੀਆਂ, ਆਪਾਂ ਸਾਰੇ ਪੰਜਾਬ ਦੇ ਵਿੱਚ ਇਹ ਜਿਹੇ ਹਾਲਾਤ ਹੈਗੇ ਨੇ ਫੈਕਟਰੀਆਂ ਦਾ ਪਾਣੀ।
ਚਲੋ ਉਸ ਤੋਂ ਛੱਡੋ ਆਪਣੀ ਜੋ ਜਾਣ ਜਾਂਦੇ।
ਬਾਬੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਉਹਨਾਂ ਨੇ ਇੱਥੇ ਏਰੀਏ ਦੇ ਵਿੱਚ ਉਹਨਾਂ ਨੇ ਸਪੈਸ਼ਲ ਮੰਤਰੀ ਭੇਜੇ ਸੀਗੇ।
ਮੈਂ ਆਣੇ ਜੋਗਾ ਨਹੀਂ ਦਾ ਜੀ ਉਹਦਾ
ਨਹੀਂ, ਹਾਲਾਤ ਕੋਈ ਅ, ਕਿਵੇਂ ਦੇਖਦੇ ਹੋ ਫਿਰ ਜਿਹੜੀ ਸਰਕਾਰ ਨੇ ਗੱਲਾਂ ਕਹੀਆਂ?
ਵੀ ਕਿਆ ਕਰਾਂ, ਮਾਰਾ ਤਾਂ ਇਹੀ ਧਿਆਨ ਆ ਵੀ ਜੇ ਕੋਈ ਮਾੜਾ ਦੇਖਾਗਾ ਨਹੀਂ ਫਿਰ ਹਮ ਮरेंगे ਵੀ।
ਹੂੰ
ਤੇਰੇ ਬਾਰੇ ਮੰਗਣ ਜਾएंगे तो दे देगा, अगर कहा तो ਮੁੜ ਜਾਏਂਗੇ, ਕਿਆ ਕਰਾਂਗੇ, ਭੁੱਖੇ ਮਰ ਜਾਏਂਗੇ।
ਹੂੰ ਹੂੰ
ਡੰਗਰਾਂ ਨੂੰ ਕੋਈ ਚਾਰਾ ਨਹੀਂ, ਆਪ ਨਿਗਾਹ ਮਾਰ ਲਿਓ।
ਹੂੰ ਹੂੰ ਡੰਗਰ ਵੀ ਭੁੱਖੇ ਮਰਨਗੇ।
ਇਹ ਵੀ ਮਰ ਰਹੇ ਆ ਜੀ।
ਹਾਂ
ਗਲੀ ਵੀ ਜਦ ਜੋਣੀ ਚੂੜੀਆਂ ਭਿੱਜ ਗਈ, ਸੁਕਾ ਸੁਕਾ ਕੇ ਮਾੜੀ ਮਾੜੀ ਪਾਵਾਂ, ਦੁੱਧ ਨਹੀਂ ਰਹੇ।
ਹੂੰ ਹੂੰ
ਜੇ ਸੱਚ ਪੁੱਛਾ ਤੈਨੂੰ ਚਾਹ ਪੁੱਛਣ ਜੋਗੇ ਨਹੀਂ।
ਹੂੰ ਤਾਂ ਜਿਹੜੀਆਂ ਸਰਕਾਰਾਂ ਇਹ ਗੱਲਾਂ ਕਰਦੀਆਂ ਨੇ, ਤਾਂ ਉਹਨਾਂ ਦੇ ਸਰਕਾਰ ਕਿਸੇ ਵੀ ਪਾਰਟੀ ਦੇ ਹੋਵੇ, ਕੋਈ ਵੀ ਪਾਰਟੀ ਸੱਤਾ ਦੇ ਵਿੱਚ, ਉਹਨਾਂ ਦੇ ਇਹ ਮੂੰਹ ਤੇ ਚਪੇੜ ਆ ਕਿ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ। ਬਿਆਨਬਾਜ਼ੀਆਂ ਹੁੰਦੀਆਂ ਨੇ, ਫੋਟੋ ਸੈਸ਼ਨ ਹੁੰਦੇ ਨੇ, ਰੌਲੇ ਪੈਂਦੇ ਨੇ, ਵੱਧ ਤੋਂ ਵੱਧ ਬਿਆਨਬਾਜ਼ੀ ਹੁੰਦੀ ਆ, ਇੰਨੇ ਰੁਪਏ ਰਿਲੀਜ਼ ਕਰ ਦਿੱਤਾ। ਤਾਂ ਬਿਲਕੁਲ ਚੰਡੀਗੜ੍ਹ ਤੋਂ ਜੇ ਆਉਂਗੇ ਤਾਂ ਬਿਲਕੁਲ ਇਹ ਸਹੀ ਤੇ ਸਹੀ ਇੱਕੀ ਕਿਲੋਮੀਟਰ ਪਵੇਗਾ ਇਹ ਪਿੰਡ। ਤਾਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਇੱਥੋਂ ਤੇਈ ਕਿਲੋਮੀਟਰ ਪਵੇਗੀ, ਵਜ਼ੀਰਾਂ ਦੇ ਘਰ ਇੱਥੋਂ ਤੇਈ ਕਿਲੋਮੀਟਰ ਪੈਣਗੇ। ਤੇਈ ਕਿਲੋਮੀਟਰ ਦੂਰ ਤੇ ਅਜਿਹੇ ਹਾਲਾਤ ਨੇ ਤਾਂ ਪੂਰੇ ਪੰਜਾਬ ਦੇ ਹਾਲਾਤ ਕੀ ਹੋਣਗੇ? ਸਾਡੀ ਕੋਸ਼ਿਸ਼ ਇਹ ਸੀ ਕਿ ਗਰਾਊਂਡ ਤੇ ਜਾਈਏ, ਸੱਚਾਈ ਦਿਖਾਈਏ, ਰਿਐਲਿਟੀ ਦਿਖਾਈਏ ਪਿੰਡਾਂ ਦੇ ਹਾਲਾਤਾਂ ਦੀ। ਸਾਢੇ ਤਿੰਨ ਮਹੀਨੇ ਬਾਅਦ ਤਾਂ ਡੰਗਰ ਭੁੱਖੇ ਮਰ ਰਹੇ ਨੇ, ਘਰ ਦੇ ਵਿੱਚ ਦੁੱਧ ਨਹੀਂ, ਬੱਚੇ ਭੁੱਖੇ ਮਰ ਰਹੇ ਨੇ ਤੇ ਹਾਲਾਤ ਇਹ ਨੇ ਕਿ ਨਾ ਤਾਂ ਕਿਸਾਨ ਮੰਗਣ ਜੋਗਾ, ਨਾ ਕਿਸਾਨ ਆਪਣੇ ਖੇਤ ਦੇ ਵਿੱਚ ਨਹੀਂ ਆਉਣ ਜੋਗਾ, ਕਿਉਂਕਿ ਹਾਲਾਤ ਖੇਤਾਂ ਦੇ ਵਿੱਚ ਉਹਨਾਂ ਨੂੰ ਤਬਾਹੀ ਨਜ਼ਰ ਆਉਂਦੀ ਹੈ ਔਰ ਵਾਹਣ ਕਰਾ ਕੇ ਪੱਧਰੇ ਕਿਵੇਂ ਕੀਤੇ ਨੇ, ਜੇਬ 'ਚ ਪੂੰਜੀ ਹੈ ਨਹੀਂ।
ਦੇਖ ਲਓ ਕਹੀਂ ਜਾਂਦਾ ਡੰਗਰ।
ਤਾਂ ਇਹ ਮੂੰਹ ਤੇ ਚਪੇੜ ਆ ਸਰਕਾਰ ਦੇ, ਸਾਡੇ ਪੂਰੇ ਸਮਾਜ ਤੇ ਕਿ ਅਸੀਂ ਸਾਢੇ ਤਿੰਨ ਮਹੀਨੇ ਬਾਅਦ ਵੀ ਉਹਨਾਂ ਲੋਕਾਂ ਦੀ ਬਾਂਹ ਨਹੀਂ ਫੜ ਪਾਏ ਜਿਹੜੇ ਲੋਕ ਮਦਦ ਦੀ ਗੁਹਾਰ ਤੇ ਬੈਠੇ ਨੇ, ਮਦਦ ਮੰਗ ਰਹੇ ਨੇ, ਪਰ ਕੋਈ ਵੀ ਸਰਕਾਰ ਜਿਹੜੀ ਹੈਗੀ ਆ, ਨਾ ਕੇਂਦਰ ਨਾ ਪੰਜਾਬ ਸਰਕਾਰ, ਇੱਥੇ ਦੀ ਕੋਈ ਵੀ ਬੌੜਿਆ ਨਹੀਂ। ਸਿਰਫ ਫੋਟੋਆਂ ਹੋਈਆਂ, ਫੋਟੋਆਂ ਤੋਂ ਬਾਅਦ ਇੱਕ ਰੁਪਿਆ ਵੀ ਜਿਹੜਾ ਹੈਗਾ ਇੱਥੇ ਨਹੀਂ ਪਹੁੰਚਾਇਆ ਗਿਆ। ਕੈਮਰਾਮੈਨ ਰ- ਇੰਦਰ ਦੇ ਨਾਲ ਰਮਨਦੀਪ, PTC News, ਪਿੰਡ ਆਲਮਗੀਰ।